ਉਹ ਅਯੋਧਿਆ ਜੀ ਦੇ ਵਿੱਚ, ਜਿਹੜੀ ਕਿ ਪੁਰਾਣਿਕ ਨਗਰੀ ਹੈ ਸਭ ਤੋਂ, ਜਿਹੜਾ ਵੀ ਅਸੀਂ ਬਚਪਨ ਤੋਂ ਜਦੋਂ ਹੋਸ਼ ਸਾਂਭਦੇ ਹਾਂ, ਸਭ ਤੋਂ ਪਹਿਲਾਂ ਸਾਡਾ ਅਯੋਧਿਆ ਨਗਰੀ ਦੇ ਉੱਤੇ ਸਾਡਾ ਮਾਈਂਡ ਜਿਹੜਾ ਹੈ ਸਾਰਿਆਂ ਦਾ ਹੀ ਜਾਂਦਾ। ਸੋ ਅੱਜ ਬੜੀ ਕਿਰਪਾ ਹੋਈ ਹੈ, ਭਗਵਾਨ ਨੇ ਖੁਦ ਕਿਰਪਾ ਕੀਤੀ ਹੈ ਕਿ ਤਕਰੀਬਨ 550 ਸਾਲ ਤੋਂ ਬਾਅਦ ਉੱਥੇ ਜਿਹੜਾ ਹੈ ਭਗਵਾਨ ਦੀ ਪ੍ਰਤਿਸ਼ਠਾ ਹੋ ਰਹੀ ਹੈ ਔਰ ਕਾਨੂੰਨੀ ਤੌਰ ਤੇ ਹੋ ਰਹੀ ਹੈ। ਸਾਰੀਆਂ ਕੋਰਟਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਹੈਗਾ ਜਾ ਕੇ ਵੀ ਉਹਨਾਂ ਦੀ ਭੂਮੀ ਜਿਹੜੀ ਸੀਗੀ, ਭਗਵਾਨ ਦੀ ਜਨਮ ਸਥਲੀ ਸੀਗੀ ਇਹ ਜਿਹੜੀ ਭੂਮੀ ਜਿੱਥੇ ਉਹਨਾਂ ਦੀ ਅੱਜ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਬਹੁਤ ਹੀ ਖੁਸ਼ੀ ਦਾ ਮੌਕਾ। ਮੈਂ ਆਪਣੇ ਵੱਲੋਂ ਸਾਰੇ ਹੀ ਆਪਣੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਪੂਰੇ ਵਿਸ਼ਵ ਦੇ ਵਿੱਚ ਜਿਹੜੀ ਅੱਜ ਰਾਮਮਈ ਭਗਵਾਨ ਰਾਮ ਦਾ ਨਾਮ ਲਿਆ ਰਿਹਾ, ਉਹਨਾਂ ਦਾ ਉਚਾਰਨ ਹੋ ਰਿਹਾ। ਸੋ ਇਹ ਬੜਾ ਹੀ ਸਾਡੇ ਸਾਰਿਆਂ ਲਈ ਗੌਰਵਮਈ ਵਿਸ਼ਾ ਵੀ ਹੈ, ਮੈਂ ਕਹਿ ਸਕਦਾ। ਔਰ ਇਹਦੇ ਨਾਲ ਨਾਲ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸਾਡੀ ਆਮ ਆਦਮੀ ਪਾਰਟੀ ਵੱਲੋਂ, ਬਹੁਤ ਹੀ ਮਾਨਯੋਗ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ, ਸੀਐਮ ਦਿੱਲੀ, ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਵੱਲੋਂ ਔਰ ਸਾਰੇ ਹੀ ਪਾਰਟੀ ਦੇ ਸਾਥੀਆਂ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਆ। ਔਰ ਹਰੇਕ ਜਗ੍ਹਾ ਉਤਸਵ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਅੱਜ ਇੱਕ ਸ਼ੋਭਾ ਯਾਤਰਾ ਦਾ ਸ਼ੁਭਾਰੰਭ ਹੋ ਰਿਹਾ। ਉੱਥੇ ਭਗਵਾਨ ਦੀ ਪ੍ਰਾਣ ਪ੍ਰਤਿਸ਼ਠਾ 'ਚ ਬਜਰੰਗ ਬਲੀ ਦਾ ਪਾਠ ਹੋ ਰਿਹਾ। ਸੋ ਸਾਰਾ ਜਿਹੜਾ ਹੈ ਸੰਸਾਰ ਰਾਮਮਈ ਹੈਗਾ। ਭਗਵਾਨ ਕਹਿੰਦੇ ਦੋ ਅਕਸ਼ਰ ਕਾ ਪਿਆਰਾ ਨਾਮ ਜਿਹੜਾ ਹੈ ਉਹ ਭਗਵਾਨ ਦਾ ਨਾਮ ਹੈ। ਅਸੀਂ ਜਿਹੜਾ ਉਚਾਰਨ ਕਰ ਰਹੇ ਹਾਂ ਆਪਣੇ ਮੂੰਹ ਦੇ ਨਾਲ ਰਾਮ, ਚਾਹੇ ਅਸੀਂ ਕਿਸੇ ਬਾਣੀ ਦਾ ਗੱਲ ਕਰੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜਿਹੜਾ ਹੈਗਾ ਭਗਵਾਨ ਰਾਮ ਦੇ ਨਾਮ ਦੀ, ਹਰੀ ਨਾਮ ਦੀ ਮਹਿਮਾ ਆ। ਉਹ ਇਸ ਕਰਕੇ ਆ ਵੀ ਜਿਹੜਾ ਅਕਾਲ ਪੁਰਖ ਹੈ ਉਹ ਇੱਕੋ ਹੀ ਆ। ਉਹ ਭਗਵਾਨ ਰਾਮ ਦੇ ਰੂਪ ਦੇ ਵਿੱਚ ਹੀ ਆਂਦਾ, ਉਹ ਕਦੀ ਦਸਾਂ ਗੁਰੂਆਂ ਦੇ ਰੂਪ 'ਚ ਵੀ ਉਹ ਆਏ ਆ, ਅਲੱਗ-ਅਲੱਗ ਸਭ ਦੇ ਪੈਗੰਬਰਾਂ ਦੇ ਰੂਪ ਦੇ ਵਿੱਚ ਉਹ ਆਏ ਆ। ਉਹ ਭਗਵਾਨ ਦੀ ਚੇਤਨਾ ਹੈ, ਭਗਵਾਨ ਦੀ ਰਜ਼ਾ। ਲੇਕਿਨ ਸਾਡੇ ਸਾਰਿਆਂ ਨੇ ਬਹੁਤ ਖੁਸ਼ੀ ਦਾ ਮੌਕਾ ਹੈ। ਮੇਰੇ ਸਾਰੇ ਹੀ ਸਾਥੀ ਇੱਥੇ ਮੌਜੂਦ ਹੈ, ਮੈਂ ਚੇਅਰਮੈਨ ਵਿਕਰਮ ਸ਼ਰਮਾ ਬੌਬੀ ਜੀ, ਵਰਿੰਦਰ ਸ਼ਰਮਾ ਜੀ, ਸਾਡੇ ਵਰਮਾ ਜੀ ਜੈ ਤੋਂ ਔਰ ਅਰਜੁਨ ਸ਼ਰਮਾ ਜੀ, ਇਹਦਾ ਸੱਤੀ ਭਾਜੀ, ਇਹਦਾ ਸਾਰੇ ਸਾਥੀ ਮੌਜੂਦ ਹੈ, ਖੁਸ਼ੀ ਰਾਮ ਜੀ, ਅਜੇ ਜੀ, ਵਰਮਾ ਜੀ, ਬਹੁਤ ਬਹੁਤ ਸਾਰਿਆਂ ਲਈ ਖੁਸ਼ੀ ਦਾ ਮੌਕਾ ਹੈ। ਔਰ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਵੀ ਇਦਾਂ ਅਸੀਂ ਅੱਜ ਸਾਰਿਆਂ ਨੇ ਖੁਸ਼ੀ ਦੇ ਮੌਕੇ ਦੇ ਉੱਤੇ ਇਜ਼ਹਾਰ ਕਰਨਾ। ਔਰ ਇੱਕੋ ਗੱਲ ਹੈ, ਸਨਾਤਨ ਦੇ ਵਿੱਚ ਇੱਕ ਐਸੀ ਚੇਤਨਾ ਹੈ, ਉਹ ਸਭ ਦੇ ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ। ਸ਼ਿਵ ਸੰਕਲਪ ਮਸਤੂ, ਉਹ ਸ਼ਿਵ ਦਾ ਸੰਕਲਪ ਹੁੰਦਾ ਵੀ ਪੂਰੀ ਬ੍ਰਹਮੰਡ ਦੇ ਵਿੱਚ ਉਹ ਚਾਹੁੰਦਾ ਵੀ ਖੁਸ਼ੀ ਬਣੀ ਰਹੇ ਸਾਰਿਆਂ ਦੀ। ਉਹ ਕਿਸੇ ਨਾਲ ਭੇਦਭਾਵ ਨਹੀਂ ਕਰਦਾ, ਕਿਸੇ ਨਾਲ ਡਿਫਰੈਂਸ ਨਹੀਂ ਕਰਦਾ, ਕਿਸੇ ਨਾਲ ਫਰਕ ਨਹੀਂ। ਭਗਵਾਨ ਰਾਮ ਦਾ ਤੁਸੀਂ ਜੀਵਨ ਦੇਖੋ, ਉਹਨਾਂ ਨੇ ਸ਼ਬਰੀ ਉਹਨਾਂ ਦੀ ਵੇਟ ਕਰ ਰਹੀ ਸੀ, ਉਹਨਾਂ ਨੇ ਗਲਹਿਰੀ, ਰਿੱਛ, ਬਾਨਰ ਸੈਨਾ, ਕੋਈ ਐਸਾ ਪ੍ਰਾਣੀ ਨਹੀਂ ਸੀਗਾ ਜਿਹਦੇ ਵਿੱਚ ਗਰੁੜ। ਸੋ ਉਹਨਾਂ ਨੇ ਇੱਕ ਇਹ ਦੱਸਿਆ ਵੀ ਜਿਹੜੀ ਚਰਾਚਰ ਦੁਨੀਆ ਹੈ ਨਾ, ਇਹ ਇੱਕੋ ਹੀ ਉਹਨਾਂ ਦਾ ਰੂਪ ਹੈਗਾ। ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ ਆਪਣੇ ਸ਼ਹਿਰ ਵਾਸੀਆਂ ਨੂੰ। ਔਰ ਅਸੀਂ ਹੁਣ ਸਾਰੇ ਜੈ ਸ਼੍ਰੀ ਰਾਮ। ਔਰ ਲੰਗਰ ਵੀ ਆਪਾਂ ਲਗਾ ਰਹੇ ਹਾਂ ਸਾਰੇ ਜਾਣੇ, ਪੂਰੇ ਸ਼ਹਿਰ 'ਚ ਅੱਜ ਲੰਗਰ ਵੀ ਲੱਗੇ ਆ, ਰਾਮਮय ਆ, ਸ਼ੋਭਾ ਯਾਤਰਾ ਵੀ ਹੈ, ਜਲੰਧਰ ਵੀ ਮੈਂ ਜਾਣਾ, ਵਿੱਚ ਸਾਰਾ 2-2 ਮਿੰਟ, 5-5 ਮਿੰਟ ਸਾਰੇ ਅਸੀਂ ਲਾਵਾਂਗੇ। ਸਾਰੇ ਹੀ ਭਰਾ ਉੱਥੇ ਲਾ ਕੇ ਅਸੀਂ ਭਗਵਾਨ ਦਾ ਨਾਲ ਨਾਲ ਗੁਣਗਾਨ ਕਰਾਂਗੇ, ਨਾਲ ਕੀਰਤਨ ਕਰਾਂਗੇ, ਨਾਲ ਸੰਕੀਰਤਨ ਕਰਾਂਗੇ। ਜੈ ਸ਼੍ਰੀ ਰਾਮ।